ਇਹ ਰੈਸਟੋਰੈਂਟ ਦੀ ਚਾਹ ਵਾਕਈ ਬਹੁਤ ਸਵਾਦ ਆ।
ਸਹੀ ਗੱਲ ਆ, ਬਹੁਤ ਸਵਾਦ।
ਹੈਲੋ ਭਾਜੀ, ਇੱਕ ਤੈਨੂੰ ਇੱਥੋਂ ਮੂਰਖ ਦਿਖਾਉਣਾ, ਬਹੁਤ ਵੱਡਾ ਮੂਰਖ। ਬੇਟਾ, ਬਿੱਲ ਲੈ ਕੇ ਆਓ।
ਹਾਂਜੀ ਸਰ।
ਚਾਹ ਵਾਕਈ ਬਹੁਤ ਸਵਾਦ ਆ। ਇੱਕ ਮੈਂ ਤੈਨੂੰ ਟਿਪ ਦੇ ਰਿਹਾ, ਜਿਹੜਾ ਨੋਟ ਤੈਨੂੰ ਚੰਗਾ ਲੱਗਾ ਉਹ ਚੱਕ।
Thank you sir.
ਠੀਕ ਹੈ, ਇਹ ਤਾਂਹੀਓ ਤਾਂ ਇਹ ਵੇਟਰ ਆ। ਇਹ ਹੁਣ ਮਾਲਕ ਨਾ ਹੁੰਦਾ, ਇਹਨੂੰ ਪਤਾ ਹੀ ਨਹੀਂ ਨੋਟ ਕਿਹੜਾ ਕਿਹੜਾ ਚੱਕਣਾ, ਕਿਹੜਾ ਨਹੀਂ ਚੱਕਣਾ।
Waiter, hello. Hello.
Hello sir. ਦੇਖੇ ਨਹੀਂ ਹੋਗਾ ਸਰ, ਮੈਂ ਮੋਗੇ ਸੀ ਸਰ।
ਦੱਸ ਬਾਈ, ਉਹ ਜਿਹੜੇ ਬੰਦੇ ਬੈਠੇ ਸੀਗੇ, ਤੇਰਾ ਮਜ਼ਾਕ ਉਡਾ ਰਹੇ ਸੀਗੇ, ਕੌਣ ਆ ਉਹ?
ਉਹ ਤਾਂ ਜੀ ਸਾਡੇ ਰੈਗੂਲਰ ਕਸਟਮਰ, ਹਰ ਰੋਜ਼ ਆਉਂਦੇ ਜਾਂਦੇ ਰਹਿੰਦੇ ਆ ਉਹ।
ਉਹ ਤੈਨੂੰ ਮੂਰਖਤਾ ਕਹਿ ਰਹੇ ਸੀਗੇ, ਅਖੇ ਇਹ ਮੂਰਖ ਆ ਇਨਸਾਨ।
ਉਹ ਤਾਂ ਬਈ ਹਰ ਬੰਦੇ ਦੀ ਆਪਦੀ ਸੋਚ ਹੁੰਦੀ ਆ, ਉਹ ਮੈਨੂੰ ਮੂਰਖ ਕਹਿੰਦੇ ਆ, ਉਹ ਆਪਦਾ ਗਰਮ ਖਾਂਦੇ, ਮੈਂ ਆਪਦਾ ਗਰਮ ਖਾਂਦਾ।
ਤੇ ਚੱਕਰ ਤਾਂ ਉਹਨਾਂ ਨੇ ਮੂਰਖਤਾ ਸਾਬਤ ਵੀ ਕੀਤੀ। ਉਹਨਾਂ ਨੇ ਇੱਕ 100 ਦਾ ਨੋਟ, ਇੱਕ 500 ਦਾ ਰੱਖਿਆ, ਤੇ ਤੂੰ 100 ਦਾ ਨੋਟ ਚੱਕਿਆ, 500 ਦਾ ਨਹੀਂ ਚੱਕਿਆ।
ਬਾਈ, ਉਹ ਰੋਜ਼ ਬੰਦਾ ਬਦਲ ਬਦਲ ਕੇ ਲਿਆਉਂਦਾ, ਜੇ ਰੋਜ਼ ਇੱਕ 500 ਦਾ, 100 ਦਾ ਰੱਖਦਾ, ਤੇ ਮੈਂ 100 ਦੇ ਨੋਟ ਇਕੱਠੇ ਕਰ ਕਰਕੇ 5000 ਰੁਪਇਆ ਕਰ ਲਿਆ, ਤੇ ਜਿੱਦੇ ਮੈਂ 500 ਚੱਕ ਲਿਆ, ਉਹਦੇ ਖੇਡ ਖਤਮ ਹੋ ਜਾਣੀ।
ਬਾਈ ਜੀ। ਵੀਰ ਜੀ, ਇਹ ਚੀਜ਼ ਸਹੀ ਆ, ਕਿਉਂਕਿ ਨਾ ਅਸੀਂ ਜੇ ਕੋਈ ਬੰਦਾ ਨਰਮ ਆ, ਚੁੱਪ ਆ, ਉਹਨੂੰ ਬੇਵਕੂਫ ਸਮਝਦੇ, ਜੇ ਕੋਈ ਥੋੜ੍ਹਾ ਜਿਹਾ ਤੇਜ਼ ਆ ਤੇ ਅਸੀਂ ਉਹਨੂੰ ਸਮਝਦੇ ਹਾਂ, ਕਹਿ ਦਿੰਦੇ ਨਾ ਜੀ, ਇਹ ਬੰਦਾ ਤਾਂ ਕਿਸੇ ਕੰਮ ਦਾ ਨਹੀਂ ਗਾ। ਤੇ ਜੇ ਵੀਡੀਓ ਵਧੀਆ ਲੱਗੇ ਵੀਰ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਤੁਸੀਂ ਕਮੈਂਟ, ਲਾਈਕ, ਸ਼ੇਅਰ ਵਧੀਆ ਕਰੋਗੇ ਤੇ ਫੇਰ ਹੀ ਸਾਡਾ ਵੀਡੀਓ ਪਾਉਣ ਦਾ ਫਾਇਦਾ ਵਾ। ਮੇਰਾ ਵੀਰ, ਹਰ ਇੱਕ ਬੰਦਾ ਕਮੈਂਟ, ਲਾਈਕ, ਸ਼ੇਅਰ ਵੀਡੀਓ ਨੂੰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ, ਧੰਨਵਾਦ, thank you.